ਰਾਮਲੀਲਾ ਮੈਦਾਨ ਤੋਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਵੀ ਕਿਸਾਨ ਹੁਣ ਰਾਮਲੀਲਾ ਮੈਦਾਨ ਦੇ ਅੰਦਰ ਜਾਣਾ ਸ਼ੁਰੂ ਹੋ ਚੁੱਕੇ ਹੋਏ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਵੀ ਪਹਿਲਾਂ ਜਿਹੜਾ ਪ੍ਰਸ਼ਾਸਨ ਹੈ ਆਪਣੀ ਡਿਊਟੀ ਨਿਭਾ ਰਿਹਾ। ਪ੍ਰਸ਼ਾਸਨ ਪਹਿਲਾਂ ਇੱਥੋਂ ਚੈਕਿੰਗ ਕਰ ਰਿਹਾ। ਚੈਕਿੰਗ ਕਰਨ ਤੋਂ ਬਾਅਦ ਇੱਥੇ ਰਾਮਲੀਲਾ ਮੈਦਾਨ ਦੇ ਅੰਦਰ ਜਿਹੜੇ ਆ ਉਹ ਕਿਸਾਨ ਜਾਣਗੇ। ਅੰਦਰ ਦੀਆਂ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਤਾਂ ਸਭ ਤੋਂ ਵੱਡੀ ਗੱਲ ਹੈ, ਬੱਸਸ ਪਾਰਕਿੰਗ ਲਗਾਉਣ ਦੀ ਜਗ੍ਹਾ ਤੱਕ ਹੁਣ ਨਹੀਂ ਰਹੀ। ਬੱਸਸ ਜਿਹੜੀਆਂ ਨੇ, ਇਹ ਦਿਖਾ ਦਿਓ ਵੀ ਕਿਸ ਹਿਸਾਬ ਨਾਲ ਇੱਥੇ ਖੜੀਆਂ ਹੋਈਆਂ ਨੇ, ਕਿਉਂਕਿ ਬੱਸਸ ਹੀ ਇੰਨੀਆਂ ਜ਼ਿਆਦਾ ਆ ਗਈਆਂ, ਉਮੀਦ ਤੋਂ ਕਿੰਨੀਆਂ ਵੱਧ ਜਿਹੜੀਆਂ ਨੇ ਉਹ ਬੱਸਸ ਆ ਚੁੱਕੀਆਂ ਆ। ਹਜੇ 11 ਵਜੇ ਦਾ ਸਮਾਂ ਦਿੱਤਾ ਗਿਆ ਸੀ, 11 ਤਾਂ ਹਜੇ ਵੱਜੇ ਵੀ ਨਹੀਂ, ਹਜੇ 11 ਵੱਜਣ ਨੂੰ ਵੀ ਬਹੁਤ ਟਾਈਮ ਪਿਆ। ਪਰ ਤਸਵੀਰਾਂ ਦੇਖ ਸਕਦੇ ਹੋ ਵੀ ਰਾਮਲੀਲਾ ਮੈਦਾਨ ਤੋਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਿਹਾ। ਸਵੇਰੇ ਹੀ ਇੱਥੇ 2000 ਬੱਸਸ ਪਹੁੰਚ ਚੁੱਕੀਆਂ ਆ ਸੀ। ਤੇ ਇਹ ਵੀ ਤੁਹਾਨੂੰ ਦੱਸ ਦਈਏ ਵੀ ਕਿਸਾਨ ਜਿਹੜੇ ਨੇ ਹਜੇ ਵੀ ਜਿਹੜੇ ਨੇ ਉਹ ਬੱਸਾਂ ਦੇ ਵਿੱਚ ਬੈਠੇ ਹੋਏ ਨੇ। ਤਾਂ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਵੀ ਪ੍ਰਸ਼ਾਸਨਿਕ ਅਧਿਕਾਰੀ ਵੀ ਜਿਹੜੇ ਨੇ ਉਹ ਵੀ ਆਪਣੀ ਡਿਊਟੀ ਤੇ ਲਗਾਤਾਰ ਤੈਨਾਤ ਹੈ। ਤਾਂ ਅੰਦਰ ਤੁਹਾਨੂੰ ਹੁਣ ਰਾਮਲੀਲਾ ਮੈਦਾਨ ਦੇ ਅੰਦਰ ਸਵੇਰ ਤੋਂ ਤਸਵੀਰ ਤੁਹਾਨੂੰ ਦਿਖਾਉਂਦੇ ਆ ਵੀ ਕਿਸ ਹਿਸਾਬ ਨਾਲ ਕਿਸਾਨ ਜਿਹੜੇ ਨੇ ਉਹ ਆਣੇ ਸ਼ੁਰੂ ਹੋ ਚੁੱਕੇ ਆ। ਪੂਰਾ ਰਾਮਲੀਲਾ ਮੈਦਾਨ ਕੁਝ ਕੁ ਘੰਟਿਆਂ ਦੇ ਵਿੱਚ ਭਰਨ ਜਾ ਰਿਹਾ ਕਿਸਾਨੀ ਝੰਡਿਆਂ ਦੇ ਨਾਲ। ਅਤੇ ਦੇਖ ਸਕਦੇ ਹੋ ਤਸਵੀਰਾਂ ਵੀ ਜਿਵੇਂ ਗੱਲ ਕਰਦੇ ਆ ਜੀ ਜਥੇਬੰਦੀ ਜਿਹੜੀ ਕਿਸਾਨ ਏਕਤਾ ਯੂਨੀਅਨ ਉਗਰਾਹਾਂ ਵੱਲੋਂ ਜਥੇਬੰਦੀ ਜਿਹੜੀ ਆ ਸਵੇਰੇ ਹੀ ਪਹੁੰਚ ਚੁੱਕੀ ਹੋਈ ਹੈ। ਤੇ ਸਭ ਤੋਂ ਵੱਡੀ ਗੱਲ ਆ ਕਿਸਾਨ ਪਹੁੰਚ ਚੁੱਕੇ ਆ। ਇੱਧਰ ਵੀ ਤਸਵੀਰਾਂ ਦਿਖਾਓ। ਅਮਨ ਨੂੰ ਕਵਾਂਗਾ ਵੀ ਪ੍ਰਸ਼ਾਸਨਿਕ ਅਧਿਕਾਰੀ ਆਪਣੀਆਂ ਤਿਆਰੀਆਂ ਕਰ ਰਹੇ ਨੇ, ਉਸ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ। ਮੇਰਾ ਕੈਮਰਾ ਪਰਸਨ ਅਮਨ ਲਗਾਤਾਰ ਤੁਹਾਡੇ ਨਾਲ ਤਸਵੀਰਾਂ ਵੀ ਸਾਂਝੀਆਂ ਕਰ ਰਿਹਾ ਵੀ ਕਿੱਦਾਂ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਆ ਦਿੱਲੀ ਪੁਲਿਸ ਤੋਂ ਉਹ ਆਪਣੀਆਂ ਤਿਆਰੀਆਂ ਜਿਹੜੀਆਂ ਨੇ ਉਹ ਖਿੱਚ ਰਹੇ ਨੇ। ਰਾਮਲੀਲਾ ਮੈਦਾਨ ਤੋਂ ਸਭ ਤੋਂ ਪਹਿਲਾਂ ਤੁਹਾਡੇ ਨਾਲ ਤਸਵੀਰਾਂ ਜਿਹੜੀਆਂ ਨੇ ਡੇਲੀ ਪੋਸਟ ਇਸ ਸਮੇਂ ਸਾਂਝੀਆਂ ਕਰ ਰਿਹਾ, ਦੇਖ ਸਕਦੇ ਹੋ। ਤਾਂ ਤੁਹਾਨੂੰ ਕਿਸਾਨਾਂ ਦੀ ਜਿਹੜੀ ਗਿਣਤੀ ਆ ਕਿਸ ਤਰੀਕੇ ਨਾਲ ਨਜ਼ਰ ਆ ਰਹੀ ਹੈ, ਇਹ ਵੀ ਤੁਸੀਂ ਦੇਖ ਸਕਦੇ ਹੋ। ਤਾਂ ਜਿਵੇਂ ਕਿਹਾ ਸੀ ਅਸੀਂ ਦਿੱਲੀ ਪਹੁੰਚਾਂਗੇ ਜ਼ਰੂਰ, ਕਹਿੰਦੇ ਸੀ ਵੀ ਦਿੱਲੀ ਪਹੁੰਚ ਗਏ। ਤਾਂ ਕਿਸਾਨ ਦੇਖ ਸਕਦੇ ਹੋ ਵੀ ਕਿੱਦਾਂ ਕਹਿ ਰਿਹਾ ਸੀ ਦਿੱਲੀ ਪਹੁੰਚ ਚੁੱਕੇ ਹੋਏ ਆ। ਤਾਂ ਜਿਵੇਂ ਕਿ ਪੁੱਛਿਆ ਜਾ ਰਿਹਾ ਸੀਗਾ, ਜਥੇਬੰਦੀਆਂ ਨੂੰ ਪੁੱਛਿਆ ਜਾ ਰਿਹਾ ਸੀ ਵੀ ਹਾਂਜੀ ਤੁਸੀਂ ਕਿਉਂ ਨਹੀਂ ਜਾਂਦੇ, ਤਾਂ ਸਿੱਧੇ ਤੌਰ ਤੇ ਰਾਮਲੀਲਾ ਮੈਦਾਨ ਦੀ ਗੱਲ ਕਹੀ ਗਈ ਅਤੇ ਹੁਣ ਕਿਸਾਨ ਜਿਹੜੇ ਨੇ ਉਹ ਦਿੱਲੀ ਪਹੁੰਚ ਚੁੱਕੇ ਹੋਏ ਆ। ਤੁਹਾਨੂੰ ਹੁਣ ਕਿਸਾਨ ਕਿਸਾਨੀ ਝੰਡੇ ਜਿਹੜੇ ਨੇ ਉਹ ਨਜ਼ਰ ਆਉਣ ਵਾਲੇ ਨੇ। ਤਾਂ ਰਾਮਲੀਲਾ ਮੈਦਾਨ, ਇਹ ਪੂਰਾ ਮੈਦਾਨ, ਤੁਹਾਨੂੰ ਇਹ ਵੀ ਗੱਲ ਦੱਸ ਦਈਏ, ਇਹ ਪੂਰਾ ਮੈਦਾਨ ਛੋਟਾ ਰਹਿਣ ਵਾਲਾ ਹੈ, ਕਿਉਂਕਿ ਜਿਸ ਹਿਸਾਬ ਨਾਲ ਬੱਸਾਂ ਬਾਹਰ ਖੜੀਆਂ ਨੇ ਅਤੇ ਬੱਸਾਂ ਦੇ ਵਿੱਚ ਲੋਕ ਹੁਣੇ ਹੀ ਮੌਜੂਦ ਹੈ। ਜੇ ਹੁਣ ਸਾਰੇ ਲੋਕ ਇੱਧਰ ਆ ਜਾਣ, ਪੰਡਾਲ 'ਚ ਹੁਣੇ ਹੀ ਆ ਜਾਣ, ਤੇ ਪੂਰਾ ਦਾ ਪੂਰਾ ਪੰਡਾਲ ਇਹ ਭਰ ਜੂਗਾ। ਤਾਂ ਤਸਵੀਰ ਹੁਣ ਤੁਹਾਡੇ ਨਾਲ ਸਾਂਝੀ ਅੱਗੇ ਜਾ ਕੇ ਕਰਾਂਗੇ ਵੀ ਕਿਸ ਹਿਸਾਬ ਨਾਲ ਜਿਹੜੀਆਂ ਨੇ ਉਹ ਤਿਆਰੀਆਂ ਨੇ, ਉਹ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਇੱਕ ਵਾਰੀ ਕੈਮਰਾ ਪਰਸਨ ਅਮਨ, ਮੈਂ ਕਹਾਂਗਾ ਵੀ ਆ ਰਾਮਲੀਲਾ ਮੈਦਾਨ ਦੀਆਂ ਤਸਵੀਰਾਂ ਜ਼ਰਾ ਜ਼ਰੂਰ ਦਿਖਾ ਦਿਓ। ਤੇ ਰਾਮਲੀਲਾ ਮੈਦਾਨ ਦੀਆਂ ਤਸਵੀਰਾਂ ਦਿਖਾ ਕੇ ਅੱਗੇ ਜਿਹੜਾ ਹੈ ਇਹ ਦੇਖ ਸਕਦੇ ਹੋ। ਤਾਂ ਇਹ ਤਸਵੀਰ ਤੁਹਾਨੂੰ ਰਾਮਲੀਲਾ ਮੈਦਾਨ ਦੀ ਜਿਹੜੀ ਆ ਦਿਖਾ ਦਿੰਦੇ ਆ ਵੀ ਕਿਸ ਹਿਸਾਬ ਨਾਲ ਇੱਥੇ ਜਿਹੜੇ ਕਿਸਾਨ ਨੇ ਉਹ ਆਣੇ ਸ਼ੁਰੂ ਹੋ ਚੁੱਕੇ ਹੋਏ ਨੇ। ਸਵੇਰ ਤੋਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਲਗਭਗ 3-4 ਵਜੇ ਤੋਂ ਹੀ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਤੀਆਂ ਸੀ ਵੀ ਕਿਸ ਹਿਸਾਬ ਨਾਲ ਜਿਹੜੇ ਨੇ ਉਹ ਇੱਥੇ ਪਹੁੰਚ ਚੁੱਕੇ ਸਨ। ਉਗਰਾਹਾਂ ਜਥੇਬੰਦੀ ਦੇ, ਵੱਖ-ਵੱਖ ਜਥੇਬੰਦੀ ਦੇ ਜਿਹੜੇ ਕਿਸਾਨ ਨੇ ਉਹ ਇੱਥੇ ਪਹੁੰਚ ਚੁੱਕੇ ਹੋਏ ਨੇ। ਤੇ ਤਸਵੀਰ ਦਿਖਾ ਦਿੰਦੇ ਹਾਂ ਹੁਣ ਤੁਹਾਨੂੰ ਅੰਦਰ ਜਾ ਕੇ, ਰਾਮਲੀਲਾ ਮੈਦਾਨ ਤੋਂ ਤਸਵੀਰ ਸਾਂਝੀ ਕਰਦੇ ਹਾਂ। ਤਾਂ ਇਹ ਵੀ ਗੱਲ ਦੱਸ ਦਈਏ ਵੀ ਪਾਰਕਿੰਗ ਵੀ ਫੁੱਲ ਹੋ ਚੁੱਕੀ ਹੋਈ ਹੈ। ਜਿਹੜੀਆਂ ਬੱਸਸ ਨੇ ਉਮੀਦ ਤੋਂ ਵੱਧ ਆਈਆਂ ਨੇ, ਕਿਉਂਕਿ ਸਵੇਰੇ ਹੀ ਤੁਹਾਨੂੰ ਦਿਖਾਈਆਂ ਸੀ ਵੀ 2000 ਤੋਂ ਵੱਧ ਜਿਹੜੀਆਂ ਨੇ ਉਹ ਬੱਸਸ ਜਿਹੜੀਆਂ ਨੇ ਉਹ ਪਹੁੰਚ ਚੁੱਕੀਆਂ ਹੋਈਆਂ ਨੇ। ਤਾਂ ਹੁਣ ਦੇਖ ਸਕਦੇ ਹੋ ਵੀ ਕਿਸ ਹਿਸਾਬ ਨਾਲ ਇੱਥੇ ਕਿਸਾਨ ਜਿਹੜੇ ਨੇ ਉਹ ਪਹੁੰਚੇ ਨੇ ਅਤੇ ਮਹਾਪੰਚਾਇਤ ਦਾ ਆਗਾਜ਼ ਜਿਹੜਾ ਹੈ ਅੱਜ 11 ਵਜੇ ਸਵੇਰੇ ਹੋ ਜਾਊਗਾ। ਆ ਦੇਖ ਸਕਦੇ ਹੋ, ਹੁਣ ਤੁਹਾਨੂੰ ਬਿਲਕੁਲ ਸਟੇਜ ਦੇ ਕੋਲ ਲੈ ਕੇ ਜਾ ਰਹੇ ਹਾਂ। ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਹੈ ਵੀ ਕਿਸ ਹਿਸਾਬ ਨਾਲ ਇੱਥੇ। ਤਾਂ ਇਹ ਪੰਡਾਲ ਹੈ ਜਿੱਥੇ ਅੱਜ ਮਹਾਪੰਚਾਇਤ ਸੱਦੀ ਗਈ ਸੀ ਅਤੇ ਹੁਣ ਸਵੇਰ ਤੋਂ ਹੀ ਦੇਖ ਸਕਦੇ ਹੋ ਵੀ ਕਿੱਦਾਂ ਕਿਸਾਨ ਜਿਹੜੇ ਨੇ ਉਹ ਤੈਨਾਤ ਹੈ। ਰਾਤ ਤੋਂ ਹੀ ਕਈ ਕਿਸਾਨ ਜਿਹੜੇ ਨੇ ਇੱਥੇ ਪਹੁੰਚ ਚੁੱਕੇ ਹੋਏ ਆ। ਬਾਬੇ, ਕਦੋਂ ਪਹੁੰਚੇ ਸੀ ਸਵੇਰੇ?
ਸਵੇਰੇ ਅਸੀਂ ਪਹੁੰਚੇ ਸੀ 4 ਵਜੇ।
4 ਵਜੇ ਹੀ ਆ ਗਏ ਸੀ?
ਹਾਂਜੀ, ਹਾਂਜੀ, ਹਾਂਜੀ।
11 ਵਜੇ ਦਾ ਸਮਾਂ, 4 ਵਜੇ ਕਿਸਾਨ ਪਹਿਲਾਂ ਹੀ ਆ ਗਏ।
ਹਾਂਜੀ, ਅਸੀਂ ਤਾਂ ਇਦੋਂ ਵੀ ਪਹਿਲਾਂ ਆ ਸਕਦੇ ਤੇ ਪਿੱਛੇ ਸਾਨੂੰ ਟਾਈਮ ਜਾਮ ਲੱਗੀ ਗਏ ਬਾਹਲੇ ਜੀ।
ਹਾਂ, ਕਹਿੰਦੇ ਬੱਸਿਸ ਵੀ ਬੜੀਆਂ ਨੇ ਪਿੱਛੇ, 2000 ਤੋਂ ਵੱਧ ਬੱਸਿਸ ਆ ਰਹੀਆਂ, ਪਾਰਕਿੰਗ ਦੀ ਜਗ੍ਹਾ ਫੁੱਲ ਹੋ ਗਈ, ਪਾਰਕਿੰਗ ਵੀ ਨਹੀਂ ਮਿਲਦੀ ਵੀ।
ਹਾਂਜੀ, ਹਾਂਜੀ, ਬਹੁਤ ਜ਼ਿਆਦਾ ਰਸ਼ ਹੋ ਰਿਹਾ ਹੈ।
ਅੱਛਾ।
ਹਾਂਜੀ, ਹਾਂਜੀ, ਹਾਲੇ ਤਾਂ ਚਾਹ ਪਾਣੀ ਪੀ ਰਹੇ ਨੇ ਹਾਲੇ ਤਾਂ ਸਾਡੇ ਪਿੱਛੇ ਜੀ, ਹਾਲੇ ਤਾਂ ਬਹੁਤ ਸੰਗਤ ਆਉਣੀ ਹੈ।
ਪੂਰਾ ਪੰਡਾਲ ਭਰਨ ਵਾਲਾ। ਅਜੇ ਬਹੁਤ ਸੰਗਤ ਆਣੀ ਹੈ। ਤਾਂ ਕਿਹਾ ਵੀ ਹਲੇ ਬਹੁਤ ਸੰਗਤ ਜਿਹੜੀ ਹੈ ਉਹ ਆਉਣ ਵਾਲੀ ਹੈ। ਤਾਂ ਅਮਨ, ਤਸਵੀਰ ਸਾਂਝੀ ਕਰ ਦੋ ਵੀ ਤੁਹਾਨੂੰ ਇਸ ਸਮੇਂ ਕਿਸਾਨਾਂ ਦੇ ਹੱਥਾਂ ਦੇ ਵਿੱਚ ਜਿਹੜੇ ਕਿਸਾਨੀ ਝੰਡੇ ਉਹ ਨਜ਼ਰ ਆਉਣ ਵਾਲੇ ਆ। ਜਿਵੇਂ ਮੰਗ ਹੈ, ਤੁਹਾਨੂੰ ਪਤਾ ਹੈ ਵੀ 10 ਮੰਗਾਂ ਜਿਹੜੀਆਂ ਰੱਖੀਆਂ ਗਈਆਂ ਸਨ, ਉਹ 10 ਮੰਗਾਂ ਦੇ ਨਾਲ ਨਾਲ ਤਾਂ ਹੁਣ ਐਮਐਸਪੀ ਦੀ ਮੰਗ ਹੋ ਗਈ ਅਤੇ ਹੋਰ ਵੀ ਜੇ ਆਪਾਂ ਗੱਲ ਕਰਦੇ ਹਾਂ, ਸਵਾਮੀਨਾਥਨ ਰਿਪੋਰਟ ਦੀ ਵੀ ਗੱਲ ਕਰਦੇ ਹਾਂ, ਤਾਂ ਇਸੇ ਦੇ ਵਿੱਚ ਦਿੱਲੀ ਦੀ ਗੱਲ ਕਹੀ ਗਈ ਸੀ, ਤਾਂ ਹੁਣ ਕਿਸਾਨ ਜਿਹੜੇ ਨੇ ਉਹ ਦਿੱਲੀ ਪਹੁੰਚ ਚੁੱਕੇ ਹੋਏ ਨੇ। ਇਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਇਹ ਤਸਵੀਰਾਂ ਦੇਖ ਰਹੇ ਹੋ ਵੀ ਕਿਸ ਹਿਸਾਬ ਨਾਲ ਹੁਣ ਮਹਾਪੰਚਾਇਤ ਜਿਹੜੀ ਉਹ ਸੱਦੀ ਗਈ ਸੀ ਅਤੇ ਹੁਣ ਸਟੇਜ ਵੀ ਸੱਜ ਚੁੱਕੀ ਹੋਈ ਹੈ, ਕਿਸਾਨ ਵੀ ਜਿਹੜੇ ਆ ਉਹ ਪਹੁੰਚ ਚੁੱਕੇ ਹੋਏ ਨੇ।